ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਦੇ ਮਨਸੂਬੇ ਨਾਲ ਅਤੇ ਵਿਦਿਆਰਥੀਆਂ ਨੂੰ ਹੋਰ ਵੀ ਸੁਚਾਰੂ ਢੰਗ ਦੇ ਨਾਲ ਸਿੱਖਿਅਤ ਕਰਨ ਲਈ ਅਧਿਆਪਕਾਂ ਨੂੰ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦੁਆਈ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਪ੍ਰਿੰਸੀਪਲ ਜਾ ਰਹੇ ਨੇ, 92 ਤਾਂ 93% ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ। ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਹਿਲੇ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ ਔਰ 5-6 ਦਿਨ ਦਾ ਟੂਰ ਹੈ। ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ, ਉਹ ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ।
ਲਓ ਜੀ, ਹੁਣ ਪੰਜਾਬ 'ਚ ਸਕੂਲੀ ਬੱਚਿਆਂ ਨੂੰ ਮੌਜਾਂ ਲੱਗਣ ਵਾਲੀਆਂ ਨੇ, ਕਿਉਂਕਿ ਹੁਣ ਸਕੂਲ ਬੰਦ ਦਾ ਜਿਹੜਾ ਸਮਾਂ ਵਧਾ ਦਿੱਤਾ ਗਿਆ ਹੈ। ਤਾਂ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ, ਸਕੂਲ ਬੰਦ ਹੋਏ ਨੇ, ਤਾਂ ਹੁਣ ਪੰਜਾਬ ਦੇ ਮਾਹੌਲ ਨੂੰ ਦੇਖਦੇ ਹੋਇਆ ਹੋਰ ਸਮਾਂ ਜਿਹੜਾ ਵਧਾ ਦਿੱਤਾ ਗਿਆ ਹੈ, ਯਾਨੀ ਕਿ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ। ਤੇ ਇਸੇ ਵਿਚਾਲੇ ਹੁਣ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਜਿਹੜਾ ਆ 43 ਸਕੂਲ ਜਿਹੜੇ ਬੰਦ ਕਰ ਦਿੱਤੇ ਗਏ ਨੇ। 10 ਸਤੰਬਰ ਤੱਕ ਇਹ ਸਾਰੇ ਸਕੂਲ ਬੰਦ ਰਹਿਣਗੇ। ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ ਪਟਿਆਲਾ ਤੋਂ ਮਨੋਜ ਜੁੜ ਚੁੱਕੇ ਨੇ। ਜੀ ਮਨੋਜ, ਕੀ ਪੂਰੀ ਜਾਣਕਾਰੀ ਹੈ, ਇਹ ਫੈਸਲਾ ਕਿਉਂ ਲੈਣਾ ਪਿਆ, 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ?
ਜੀ ਬਿਲਕੁਲ, ਮੈਂ ਦੱਸ ਦਿਆਂ ਕਿ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ ਪਟਿਆਲਾ ਦੇ, ਉਹਨਾਂ ਦੇ ਵਿੱਚ ਜਿੰਨੇ ਵੀ ਸਕੂਲ ਹੈਗੇ ਨੇ ਉਹਨਾਂ ਦੇ ਵਿੱਚ ਹੁਕਮ ਲਾਗੂ ਕੀਤਾ ਗਿਆ ਹੈ। ਭੁੰਨਰਹੇੜੀ ਬਲਾਕ ਦੇ ਨੇਗੇ, ਦੇਵੀਗੜ੍ਹ ਬਲਾਕ ਦੇ ਨੇ, ਕਿਉਂਕਿ ਇਹ ਜਿਹੜਾ ਪ੍ਰਸ਼ਾਸਨ ਹੈ ਰਿਸਕ ਨਹੀਂ ਲੈਣਾ ਚਾਹੁੰਦਾ ਕਿ ਸਕੂਲਾਂ ਦੇ ਵਿੱਚ ਸਫਾਈ ਦਾ ਪ੍ਰਬੰਧ ਜਾਂ ਹੋਰ ਕੋਈ ਮੁਸ਼ਕਲ ਆ ਰਹੀਆਂ ਨੇ, ਕੋਈ ਜਾਨਵਰ ਕਮਰਿਆਂ 'ਚ ਆ ਜਾਂਦੇ ਨੇ, ਕਿਉਂਕਿ ਸੱਪ ਵਗੈਰਾ ਬਹੁਤ ਨਿਕਲ ਰਹੇ ਨੇ ਪਾਣੀ ਜਦੋਂ ਸਕੂਲਾਂ ਦੇ ਅੰਦਰ ਆਇਆ ਸੀ। ਤੇ ਇਸ ਕਰਕੇ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਹੁਕਮ ਦਿੱਤਾ ਕਿ ਡਿਪਟੀ ਕਮਿਸ਼ਨਰ ਨੇ ਜਿਹੜੇ ਉਹਨਾਂ ਨੂੰ ਇਹ ਅਧਿਕਾਰ ਹੋਏਗਾ ਕਿ ਡੀਸੀ ਫੈਸਲਾ ਲੈਣ ਕਿ ਕਿਹੜੇ ਸਕੂਲ ਖੋਲ੍ਹਣੇ ਤੇ ਕਿਹੜੇ ਨਹੀਂ। ਤੇ ਇਸੇ ਦੇ ਮੱਦੇਨਜ਼ਰ 43 ਸਕੂਲਾਂ ਦੀ ਲਿਸਟ ਬਣਾਈ ਗਈ ਹੈ ਕਿ ਇਹਨਾਂ ਨੂੰ 10 ਸਤੰਬਰ ਤੱਕ ਨਹੀਂ ਖੋਲ੍ਹਿਆ ਜਾਏਗਾ। ਤੇ ਸਿਰਫ ਜਿਹੜੇ 6 ਸਕੂਲ ਨੇ ਉਹਨਾਂ ਦੇ ਵਿੱਚ ਬਕਾਇਦਾ ਜਿਹੜੇ ਅਧਿਆਪਕ ਨੇ ਉਹ ਨਹੀਂ ਆਉਣਗੇ। ਤੇ ਇਸ ਕਰਕੇ ਕੁੱਲ ਮਿਲਾ ਕੇ ਆਪਾਂ ਜੇ ਦੇਖੀਏ ਤਾਂ ਜਿਹੜਾ ਫੈਸਲਾ ਹੈਗਾ ਉਹ ਇੱਕ ਚੰਗੀ ਗੱਲ ਇਸੇ ਕਰਕੇ ਕਿਉਂਕਿ ਜਿਹੜੇ ਸਿੱਖਿਆ ਅਧਿਕਾਰੀ ਨੇ ਉਹ ਇਹ ਨਹੀਂ ਚਾਹੁੰਦੇ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਜਾਂ ਅਧਿਆਪਕਾਂ ਦੀ ਜਾਨ ਨੂੰ ਜਾਂ ਹੋਰ ਕਿਸੇ ਤਰ੍ਹਾਂ ਦਾ ਖਤਰਾ ਹੋਵੇ। ਤਾਂ ਬੇਸ਼ੱਕ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਪਰ ਜਿਹੜਾ ਪ੍ਰਸ਼ਾਸਨ ਹੈ ਉਹ ਕੋਈ ਵੀ ਐਸਾ ਰਿਸਕ ਨਹੀਂ ਲੈਣਾ ਚਾਹੁੰਦਾ, ਕਿਉਂਕਿ ਜੇਕਰ ਪਿਛਲੇ ਦਿਨੀ ਸਕੂਲ ਬੰਦ ਰਹੇ ਨੇ ਤਾਂ 10 ਤੱਕ ਜਿਹੜੇ ਸਕੂਲ ਬੰਦ ਰਹਿਣਗੇ ਉਹਨਾਂ ਦੇ ਵਿੱਚ ਪਰਮਿੰਦਰ ਜੀ, ਇਹ ਲਗਾਤਾਰ ਗੱਲ ਧਿਆਨ 'ਚ ਰੱਖੀ ਜਾਊਗੀ ਕਿ ਜਿਹੜੀਆਂ ਕਮੇਟੀਆਂ ਨੇ ਸਕੂਲ ਪ੍ਰਬੰਧਕ ਪੰਚਾਇਤਾਂ ਜਾਂ ਅਧਿਆਪਕ, ਉਹ ਮਿਲ ਕੇ ਇਹਨਾਂ ਸਕੂਲਾਂ ਨੂੰ ਸਾਫ਼ ਕਰਵਾਉਣ ਤੇ ਉਸ ਤੋਂ ਬਾਅਦ ਹੀ ਬੱਚਿਆਂ ਦਾ ਤੇ ਅਧਿਆਪਕਾਂ ਦਾ ਉੱਥੇ ਆਉਣਾ ਹੋਵੇ।
ਜੀ ਮਨੋਜ, ਜਿਸ ਤਰੀਕੇ ਨਾਲ ਤੁਸੀਂ ਕਿਹਾ ਸੀਗਾ ਕਿ 43 ਸਕੂਲ ਬੰਦ ਰਹਿਣਗੇ, ਉਹਨਾਂ ਦੇ ਵਿੱਚ 6 ਸਕੂਲ ਜਿਹੜੇ ਆ ਉਹਨਾਂ ਦੇ ਵਿੱਚ ਅਧਿਆਪਕ ਆਉਣਗੇ, ਤੇ ਕੀ ਕਾਰਨ ਹੈ 6 ਸਕੂਲਾਂ ਨੂੰ ਕਿਉਂ ਖੋਲ੍ਹ ਦਿੱਤੀ ਗਈ ਹੈ?
ਜੀ, ਮੈਂ ਦੱਸ ਦਿਆਂ ਕਿ ਜਿਹੜੇ ਇਹ 43 ਸਕੂਲ ਨੇ ਉਹਨਾਂ ਦੇ ਵਿੱਚ ਇਹ ਗੱਲ ਕੀਤੀ ਗਈ ਹੈ ਕਿ 43 ਸਕੂਲਾਂ ਦੇ ਵਿੱਚ ਅਧਿਆਪਕ ਆਉਣਗੇ ਤੇ ਵਿਦਿਆਰਥੀਆਂ ਨੂੰ ਵੀ ਨਹੀਂ, ਪਰ ਜਿਹੜੇ 6 ਸਕੂਲ ਨੇ ਉਹਨਾਂ ਨੂੰ ਕੇਵਲ ਵਿਦਿਆਰਥੀਆਂ ਲਈ ਬੰਦ ਕੀਤਾ ਗਿਆ।
ਕਾਰਨ?
ਯਾਨੀ ਕਿ ਜੀ ਕਾਰਨ ਇਹੀ ਹੈ ਕਿ ਜਿਹੜੇ ਜ਼ਿਆਦਾ ਸਕੂਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਜਿਨ੍ਹਾਂ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਕਿ ਰਿਸਕੀ ਏਰੀਆ 'ਚ ਨੇ, ਉੱਥੇ ਬੱਚਿਆਂ ਦੀ ਜਿਹੜੀ ਆਵਾਜਾਈ ਆਉਂਦੀ ਹੈ ਉੱਥੇ ਕੋਈ ਇਸ ਤਰ੍ਹਾਂ ਦਾ ਖਤਰਾ ਨਾ ਹੋਵੇ ਕਿ ਸੜਕਾਂ ਟੁੱਟੀਆਂ ਹੋਣ ਜਾਂ ਪਾਣੀ ਲੰਘ ਰਿਹਾ ਹੋਵੇ ਤੇ ਬੱਚੇ ਜਦੋਂ ਆਉਣ ਉਹਨਾਂ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰੇ।
ਜੀ,
ਤੋਂ ਜਿਹੜੇ 43 ਸਕੂਲ ਨੇ ਉਹ ਬੰਦ ਰਹਿਣਗੇ, ਪਰ ਅਧਿਆਪਕ ਉਹਨਾਂ ਦੇ ਵਿੱਚ ਨਿਗਰਾਨੀ ਦੇ ਤੌਰ ਤੇ ਰਹਿਣਗੇ ਕਿਉਂਕਿ 10 ਤਰੀਕ ਨੂੰ ਖੋਲ੍ਹਣਾ। ਪਰ ਜਿਹੜੇ 6 ਸਕੂਲ ਨੇ ਪਰਮਿੰਦਰ ਜੀ, ਉਹਦੇ 'ਚ ਇਹੀ ਗੱਲ ਹੈ ਕਿ ਇਹਨਾਂ 'ਚ ਬੱਚਿਆਂ ਨੂੰ ਵੀ ਨਾ ਆਉਣ ਦਿੱਤਾ ਜਾਵੇ, ਯਾਨੀ ਕਿ ਜੀ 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 ਬਿਲਕੁਲ ਜੀ, ਬਿਲਕੁਲ।
ਪੂਰਨ ਤੌਰ ਤੇ 6 ਸਕੂਲ ਬੰਦ ਕਰ ਦਿੱਤੇ ਗਏ ਨੇ, ਹਨਾ? ਅਜੀ ਮਨੋਜ ਜੀ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦੇ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਜਿਹੜੀ ਆ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ, ਕਈ ਸਕੂਲਾਂ ਦੇ ਵਿੱਚ ਕਾਫੀ ਉੱਚਾ ਜਿਹੜਾ ਪਾਣੀ ਭਰ ਗਿਆ ਤਾਂ ਉਸ ਰੋਡ ਵੀ ਕਈ ਟੁੱਟ ਗਏ ਨੇ, ਤੇ ਇਸੇ ਵਿਚਾਲੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਲਿਆ ਗਿਆ ਆ। ਸਕੂਲ ਜਿਹੜੇ ਹੁਣ 10 ਸਤੰਬਰ ਤੱਕ ਬੰਦ ਰਹਿਣਗੇ। ਤਾਂ ਇਸੇ ਵਿਚਾਲੇ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜੇ ਆ 43 ਸਕੂਲ ਬੰਦ ਕਰ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ 6 ਸਕੂਲ ਅਜਿਹੇ ਹੋਣਗੇ ਜਿਨ੍ਹਾਂ ਦੇ ਵਿੱਚ ਬੱਚੇ ਤਾਂ ਘਰ ਰਹਿਣਗੇ, ਨਾਲ ਦੇ ਨਾਲ ਜਿਹੜੇ ਆ ਅਧਿਆਪਕ ਵੀ ਉਹੀ ਘਰ ਰਹਿਣਗੇ, ਕਿਉਂਕਿ ਇਹ 6 ਸਕੂਲ ਕਾਫੀ ਜਿਹੜੇ ਆ ਪ੍ਰਭਾਵਿਤ ਹੋਏ ਨੇ। ਇਹਨਾਂ ਸਕੂਲਾਂ ਨੂੰ ਜਾਣ ਵਾਲੇ ਰਸਤੇ ਜਿਹੜੇ ਆ ਕਾਫੀ ਟੁੱਟ ਚੁੱਕੇ ਨੇ, ਤਾਂ ਜੋ ਕਿਸੇ ਦੀ ਜਿਹੜੀ ਹੈ ਜਾਨ ਜੋਖਮ ਵਿੱਚ ਨਾ ਪਵੇ। ਇਸੇ ਚੀਜ਼ ਨੂੰ ਲੈ ਕੇ 6 ਸਕੂਲ ਜਿਹੜੇ ਆ ਪੂਰਨ ਤੌਰ 'ਤੇ ਬੰਦ ਕਰ ਦਿੱਤੇ ਗਏ ਨੇ 10 ਸਤੰਬਰ ਤੱਕ। ਤਾਂ ਜਿਹੜੇ ਬਾਕੀ ਸਕੂਲ ਨੇ ਉਹਨਾਂ ਦੇ ਵਿੱਚ ਨਿਗਰਾਨੀ ਦੇ ਲਈ ਜਿਹੜੇ ਆ ਅਧਿਆਪਕ ਤਾਂ ਆਉਣਗੇ, ਪਰ ਬੱਚੇ ਜਿਹੜੇ ਆ ਘਰ ਬੈਠਣਗੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ 10 ਸਤੰਬਰ ਤੱਕ ਤਾਂ ਸਕੂਲ ਬੰਦ ਕਰ ਦਿੱਤੇ ਗਏ ਨੇ, ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਸਕੂਲਾਂ ਦੀ ਜਿਹੜੀ ਆ ਸਮਾਂ ਵਧਾਇਆ ਜਾਵੇਗਾ ਜਾਂ ਫਿਰ ਇਹ ਸਕੂਲ ਜਿਹੜੇ ਆ 10 ਸਤੰਬਰ ਤੋਂ ਬਾਅਦ ਜਿਹੜੇ ਆ ਖੁੱਲ੍ਹ ਜਾਣਗੇ। ਲਓ ਜੀ, ਹੁਣ ਪੰਜਾਬ 'ਚ ਸਕੂਲੀ ਬੱਚਿਆਂ ਨੂੰ ਮੌਜਾਂ ਲੱਗਣ ਵਾਲੀਆਂ ਨੇ, ਕਿਉਂਕਿ ਹੁਣ ਸਕੂਲ ਬੰਦ ਦਾ ਜਿਹੜਾ ਸਮਾਂ ਵਧਾ ਦਿੱਤਾ ਗਿਆ ਹੈ। ਤਾਂ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ, ਸਕੂਲ ਬੰਦ ਹੋਏ ਨੇ, ਤਾਂ ਹੁਣ ਪੰਜਾਬ ਦੇ ਮਾਹੌਲ ਨੂੰ ਦੇਖਦੇ ਹੋਇਆ ਹੋਰ ਸਮਾਂ ਜਿਹੜਾ ਵਧਾ ਦਿੱਤਾ ਗਿਆ ਹੈ, ਯਾਨੀ ਕਿ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ। ਤੇ ਇਸੇ ਵਿਚਾਲੇ ਹੁਣ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਜਿਹੜਾ ਆ 43 ਸਕੂਲ ਜਿਹੜੇ ਬੰਦ ਕਰ ਦਿੱਤੇ ਗਏ ਨੇ, 10 ਸਤੰਬਰ ਤੱਕ ਇਹ ਸਾਰੇ ਸਕੂਲ ਬੰਦ ਰਹਿਣਗੇ। ਇਸ ਦੀ ਪੂਰੀ ਜਾਣਕਾਰੀ ਲੈ ਲੈਣੀ, ਸਾਡੇ ਨਾਲ ਪਟਿਆਲਾ ਤੋਂ ਮਨੋਜ ਜੁੜ ਚੁੱਕੇ ਨੇ। ਜੀ ਮਨੋਜ, ਕੀ ਪੂਰੀ ਜਾਣਕਾਰੀ ਹੈ, ਇਹ ਫੈਸਲਾ ਕਿਉਂ ਲੈਣਾ ਪਿਆ, 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ?
ਜੀ ਬਿਲਕੁਲ, ਮੈਂ ਦੱਸ ਦਿਆਂ ਕਿ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ ਪਟਿਆਲਾ ਦੇ, ਉਹਨਾਂ ਦੇ ਵਿੱਚ ਜਿੰਨੇ ਵੀ ਸਕੂਲ ਹੈਗੇ ਨੇ ਉਹਨਾਂ ਦੇ ਵਿੱਚ ਹੁਕਮ ਲਾਗੂ ਕੀਤਾ ਗਿਆ ਹੈ। ਭੁੰਨਰਹੇੜੀ ਬਲਾਕ ਦੇ ਨੇਗੇ, ਦੇਵੀਗੜ੍ਹ ਬਲਾਕ ਦੇ ਨੇ, ਕਿਉਂਕਿ ਇਹ ਜਿਹੜਾ ਪ੍ਰਸ਼ਾਸਨ ਹੈ ਰਿਸਕ ਨਹੀਂ ਲੈਣਾ ਚਾਹੁੰਦਾ ਕਿ ਸਕੂਲਾਂ ਦੇ ਵਿੱਚ ਸਫਾਈ ਦਾ ਪ੍ਰਬੰਧ ਜਾਂ ਹੋਰ ਕੋਈ ਮੁਸ਼ਕਲ ਆ ਰਹੀਆਂ ਨੇ, ਕੋਈ ਜਾਨਵਰ ਕਮਰਿਆਂ 'ਚ ਆ ਜਾਂਦੇ ਨੇ, ਕਿਉਂਕਿ ਸੱਪ ਵਗੈਰਾ ਬਹੁਤ ਨਿਕਲ ਰਹੇ ਨੇ ਪਾਣੀ ਜਦੋਂ ਸਕੂਲਾਂ ਦੇ ਅੰਦਰ ਆਇਆ ਸੀ। ਤੇ ਇਸ ਕਰਕੇ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਹੁਕਮ ਦਿੱਤਾ ਕਿ ਡਿਪਟੀ ਕਮਿਸ਼ਨਰ ਨੇ ਜਿਹੜੇ ਉਹਨਾਂ ਨੂੰ ਇਹ ਅਧਿਕਾਰ ਹੋਏਗਾ ਕਿ ਡੀਸੀ ਫੈਸਲਾ ਲੈਣ ਕਿ ਕਿਹੜੇ ਸਕੂਲ ਖੋਲ੍ਹਣੇ ਤੇ ਕਿਹੜੇ ਨਹੀਂ। ਤੇ ਇਸੇ ਦੇ ਮੱਦੇਨਜ਼ਰ 43 ਸਕੂਲਾਂ ਦੀ ਲਿਸਟ ਬਣਾਈ ਗਈ ਹੈ ਕਿ ਇਹਨਾਂ ਨੂੰ 10 ਸਤੰਬਰ ਤੱਕ ਨਹੀਂ ਖੋਲ੍ਹਿਆ ਜਾਏਗਾ ਤੇ ਸਿਰਫ ਜਿਹੜੇ 6 ਸਕੂਲ ਨੇ ਉਹਨਾਂ ਦੇ ਵਿੱਚ ਬਕਾਇਦਾ ਜਿਹੜੇ ਅਧਿਆਪਕ ਨੇ ਉਹ ਨਹੀਂ ਆਉਣਗੇ। ਤੇ ਇਸ ਕਰਕੇ ਕੁੱਲ ਮਿਲਾ ਕੇ ਆਪਾਂ ਜੇ ਦੇਖੀਏ ਤਾਂ ਜਿਹੜਾ ਫੈਸਲਾ ਹੈਗਾ ਉਹ ਇੱਕ ਚੰਗੀ ਗੱਲ ਇਸੇ ਕਰਕੇ ਕਿਉਂਕਿ ਜਿਹੜੇ ਸਿੱਖਿਆ ਅਧਿਕਾਰੀ ਨੇ ਉਹ ਇਹ ਨਹੀਂ ਚਾਹੁੰਦੇ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਜਾਂ ਅਧਿਆਪਕਾਂ ਦੀ ਜਾਨ ਨੂੰ ਜਾਂ ਹੋਰ ਕਿਸੇ ਤਰ੍ਹਾਂ ਦਾ ਖਤਰਾ ਹੋਵੇ। ਤਾਂ ਬੇਸ਼ੱਕ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਪਰ ਜਿਹੜਾ ਪ੍ਰਸ਼ਾਸਨ ਹੈ ਉਹ ਕੋਈ ਵੀ ਐਸਾ ਰਿਸਕ ਨਹੀਂ ਲੈਣਾ ਚਾਹੁੰਦਾ, ਕਿਉਂਕਿ ਜੇਕਰ ਪਿਛਲੇ ਦਿਨੀ ਸਕੂਲ ਬੰਦ ਰਹੇ ਨੇ ਤਾਂ 10 ਤੱਕ ਜਿਹੜੇ ਸਕੂਲ ਬੰਦ ਰਹਿਣਗੇ ਉਹਨਾਂ ਦੇ ਵਿੱਚ ਪਰਮਿੰਦਰ ਜੀ ਇਹ ਲਗਾਤਾਰ ਗੱਲ ਧਿਆਨ 'ਚ ਰੱਖੀ ਜਾਊਗੀ ਕਿ ਜਿਹੜੀਆਂ ਕਮੇਟੀਆਂ ਨੇ ਸਕੂਲ ਪ੍ਰਬੰਧਕ ਪੰਚਾਇਤਾਂ ਜਾਂ ਅਧਿਆਪਕ ਉਹ ਮਿਲ ਕੇ ਇਹਨਾਂ ਸਕੂਲਾਂ ਨੂੰ ਸਾਫ਼ ਕਰਵਾਉਣ ਤੇ ਉਸ ਤੋਂ ਬਾਅਦ ਹੀ ਬੱਚਿਆਂ ਦਾ ਤੇ ਅਧਿਆਪਕਾਂ ਦਾ ਉੱਥੇ ਆਉਣਾ ਹੋਵੇ।
ਜੀ ਮਨੋਜ, ਜਿਸ ਤਰੀਕੇ ਨਾਲ ਤੁਸੀਂ ਕਿਹਾ ਸੀਗਾ ਕਿ 43 ਸਕੂਲ ਬੰਦ ਰਹਿਣਗੇ, ਉਹਨਾਂ ਦੇ ਵਿੱਚ 6 ਸਕੂਲ ਜਿਹੜੇ ਆ ਉਹਨਾਂ ਦੇ ਵਿੱਚ ਅਧਿਆਪਕ ਆਉਣਗੇ, ਤੇ ਕੀ ਕਾਰਨ ਹੈ 6 ਸਕੂਲਾਂ ਨੂੰ ਕਿਉਂ ਖੋਲ੍ਹ ਦਿੱਤੀ ਗਈ ਹੈ?
ਜੀ ਮੈਂ ਦੱਸ ਦਿਆਂ ਕਿ ਜਿਹੜੇ ਇਹ 43 ਸਕੂਲ ਨੇ ਉਹਨਾਂ ਦੇ ਵਿੱਚ ਇਹ ਗੱਲ ਕੀਤੀ ਗਈ ਹੈ ਕਿ 43 ਸਕੂਲਾਂ ਦੇ ਵਿੱਚ ਅਧਿਆਪਕ ਆਉਣਗੇ ਤੇ ਵਿਦਿਆਰਥੀਆਂ ਨੂੰ ਵੀ ਨਹੀਂ, ਪਰ ਜਿਹੜੇ 6 ਸਕੂਲ ਨੇ ਉਹਨਾਂ ਨੂੰ ਕੇਵਲ ਵਿਦਿਆਰਥੀਆਂ ਲਈ ਬੰਦ ਕੀਤਾ ਗਿਆ। ਯਾਨੀ ਕਿ ਜੀ ਕਾਰਨ ਇਹੀ ਹੈ ਕਿ ਜਿਹੜੇ ਜ਼ਿਆਦਾ ਸਕੂਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਜਿਨ੍ਹਾਂ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਕਿ ਰਿਸਕੀ ਏਰੀਆ 'ਚ ਨੇ, ਉੱਥੇ ਬੱਚਿਆਂ ਦੀ ਜਿਹੜੀ ਆਵਾਜਾਈ ਆਉਂਦੀ ਹੈ ਉੱਥੇ ਕੋਈ ਇਸ ਤਰ੍ਹਾਂ ਦਾ ਖਤਰਾ ਨਾ ਹੋਵੇ ਕਿ ਸੜਕਾਂ ਟੁੱਟੀਆਂ ਹੋਣ ਜਾਂ ਪਾਣੀ ਲੰਘ ਰਿਹਾ ਹੋਵੇ ਤੇ ਬੱਚੇ ਜਦੋਂ ਆਉਣ ਉਹਨਾਂ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰੇ। ਤੋਂ ਜਿਹੜੇ 43 ਸਕੂਲ ਨੇ ਉਹ ਬੰਦ ਰਹਿਣਗੇ, ਪਰ ਅਧਿਆਪਕ ਉਹਨਾਂ ਦੇ ਵਿੱਚ ਨਿਗਰਾਨੀ ਦੇ ਤੌਰ ਤੇ ਰਹਿਣਗੇ ਕਿਉਂਕਿ 10 ਤਰੀਕ ਨੂੰ ਖੋਲ੍ਹਣਾ। ਪਰ ਜਿਹੜੇ 6 ਸਕੂਲ ਨੇ ਪਰਮਿੰਦਰ ਜੀ, ਉਹਦੇ 'ਚ ਇਹੀ ਗੱਲ ਹੈ ਕਿ ਇਹਨਾਂ 'ਚ ਬੱਚਿਆਂ ਨੂੰ ਵੀ ਨਾ ਆਉਣ ਦਿੱਤਾ ਜਾਵੇ।
ਪੂਰਨ ਤੌਰ ਤੇ 6 ਸਕੂਲ ਬੰਦ ਕਰ ਦਿੱਤੇ ਗਏ ਨੇ, ਹਨਾ?
ਜੀ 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 ਬਿਲਕੁਲ ਜੀ ਬਿਲਕੁਲ।
ਅਜੇ ਮਨੋਜ ਜੀ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸਦੇ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਜਿਹੜੀ ਹੈ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ, ਕਈ ਸਕੂਲਾਂ ਦੇ ਵਿੱਚ ਕਾਫੀ ਉੱਚਾ ਜਿਹੜਾ ਪਾਣੀ ਭਰ ਗਿਆ, ਤਾਂ ਉਸ ਰੋਡ ਵੀ ਕਈ ਟੁੱਟ ਗਏ ਨੇ। ਤੇ ਇਸੇ ਵਿਚਾਲੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਲਿਆ ਗਿਆ ਆ, ਸਕੂਲ ਜਿਹੜੇ ਹੁਣ 10 ਸਤੰਬਰ ਤੱਕ ਬੰਦ ਰਹਿਣਗੇ। ਤਾਂ ਇਸੇ ਵਿਚਾਲੇ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜੇ ਆ 43 ਸਕੂਲ ਬੰਦ ਕਰ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ 6 ਸਕੂਲ ਅਜਿਹੇ ਹੋਣਗੇ ਜਿਨ੍ਹਾਂ ਦੇ ਵਿੱਚ ਬੱਚੇ ਤਾਂ ਘਰ ਰਹਿਣਗੇ, ਨਾਲ ਦੇ ਨਾਲ ਜਿਹੜੇ ਆ ਅਧਿਆਪਕ ਵੀ ਉਹ ਵੀ ਘਰ ਰਹਿਣਗੇ, ਕਿਉਂਕਿ ਇਹ 6 ਸਕੂਲ ਕਾਫੀ ਜਿਹੜੇ ਆ ਪ੍ਰਭਾਵਿਤ ਹੋਏ ਨੇ। ਇਹਨਾਂ ਸਕੂਲਾਂ ਨੂੰ ਜਾਣ ਵਾਲੇ ਰਸਤੇ ਜਿਹੜੇ ਆ ਕਾਫੀ ਟੁੱਟ ਚੁੱਕੇ ਨੇ, ਤਾਂ ਜੋ ਕਿਸੇ ਦੀ ਜਿਹੜੀ ਹੈ ਜਾਨ ਜੋਖਮ ਵਿੱਚ ਨਾ ਪਵੇ, ਇਸੇ ਚੀਜ਼ ਨੂੰ ਲੈ ਕੇ 6 ਸਕੂਲ ਜਿਹੜੇ ਆ ਪੂਰਨ ਤੌਰ ਤੇ ਬੰਦ ਕਰ ਦਿੱਤੇ ਗਏ ਨੇ 10 ਸਤੰਬਰ ਤੱਕ। ਤਾਂ ਜਿਹੜੇ ਬਾਕੀ ਸਕੂਲ ਨੇ ਉਹਨਾਂ ਦੇ ਵਿੱਚ ਨਿਗਰਾਨੀ ਦੇ ਲਈ ਜਿਹੜੇ ਆ ਅਧਿਆਪਕ ਤਾਂ ਆਉਣਗੇ, ਪਰ ਬੱਚੇ ਜਿਹੜੇ ਆ ਘਰ ਬੈਠਣਗੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ 10 ਸਤੰਬਰ ਤੱਕ ਤਾਂ ਸਕੂਲ ਬੰਦ ਕਰ ਦਿੱਤੇ ਗਏ ਨੇ, ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਸਕੂਲਾਂ ਦੀ ਜਿਹੜੀ ਆ ਸਮਾਂ ਵਧਾਇਆ ਜਾਵੇਗਾ ਜਾਂ ਫਿਰ ਇਹ ਸਕੂਲ ਜਿਹੜੇ ਆ 10 ਸਤੰਬਰ ਤੋਂ ਬਾਅਦ ਜਿਹੜੇ ਆ ਖੁੱਲ੍ਹ ਜਾਣਗੇ।